ਡੇਰਾ ਸੱਚਾ ਸੌਦਾ ਦੀਆਂ ਪਵਿੱਤਰ ਸਿੱਖਿਆਵਾਂ ਉੱਤੇ ਚੱਲਦਿਆਂ ਬਲਾਕ ਦਿੜਬਾ ਦੇ ਸਾਬਕਾ ਐਮਸੀ ਪ੍ਰੇਮੀ ਹਰੀ ਸਿੰਘ ਇੰਸਾਂ ਦੀ ਮੌਤ ਹੋ ਜਾਣ ਤੋਂ ਬਾਅਦ ਉਹਨਾਂ ਦੀ ਅੰਤਿਮ ਇੱਛਾ ਅਨੁਸਾਰ ਉਹਨਾਂ ਦਾ ਮ੍ਰਿਤਕ ਸਰੀਰ ਮੈਡੀਕਲ ਖੋਜਾਂ ਦੇ ਲਈ ਦਾਨ ਕੀਤਾ ਗਿਆ, ਜਿਸ ਨੂੰ ਟਰੱਕ ਯੂਨੀਅਨ ਪ੍ਰਧਾਨ ਅਵਤਾਰ ਸਿੰਘ ਅਤੇ ਸਾਬਕਾ ਨਗਰ ਪੰਚਾਇਤ ਪ੍ਰਧਾਨ ਬਿੱਟੂ ਖਾਨ ਨੇ ਹਰੀ ਝੰਡੀ ਦੇ ਕੇ ਰਵਾਨਗੀ ਦਿੱਤੀ। ਸਾਧ ਸੰਗਤ ਵੱਲੋਂ ਪ੍ਰੇਮੀ ਹਰੀ ਸਿੰਘ ਇੰਸਾਂ ਅਮਰ ਰਹੇ ਦੇ ਨਾਅਰੇ ਨਾਲ ਅਤੇ ਫੁੱਲਾਂ ਦੀ ਵਰਖਾ ਕਰਦਿਆਂ ਹੋਇਆਂ ਹਰੀ ਸਿੰਘ ਇੰਸਾਂ ਦੇ ਸਰੀਰ ਨੂੰ ਅੰਤਿਮ ਵਿਦਾਇਗੀ ਦਿੱਤੀ ਗਈ। ਇਸ ਮੌਕੇ ਜ਼ਿੰਮੇਵਾਰ ਕਰਨੈਲ ਸਿੰਘ ਇੰਸਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਰੂਹਾਨੀਅਤ ਦੇ ਸੱਚੇ ਰਹਿਬਰ ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀਆਂ ਪਵਿੱਤਰ ਸਿੱਖਿਆਵਾਂ ਉੱਤੇ ਚੱਲਦਿਆਂ ਦਿੜਬਾ ਦੇ 3 ਵਾਰ ਐਮਸੀ ਰਹਿ ਚੁੱਕੇ ਅਤੇ ਵਾਈਸ ਪ੍ਰਧਾਨ ਰਹਿ ਚੁੱਕੇ ਡੇਰਾ ਸੱਚਾ ਸੌਦਾ ਦੇ ਅਣਥੱਕ ਸੇਵਾਦਾਰ ਪ੍ਰੇਮੀ ਹਰੀ ਸਿੰਘ ਇੰਸਾਂ ਵੱਲੋਂ ਡੇਰਾ ਸੱਚਾ ਸੌਦਾ ਵਿਖੇ ਸਰੀਰਦਾਨ ਕਰਨ ਦਾ ਫਾਰਮ ਭਰਿਆ ਹੋਇਆ ਸੀ। ਉਹਨਾਂ ਦੀ ਇੱਛਾ ਸੀ ਕਿ ਉਹਨਾਂ ਦਾ ਸਰੀਰ ਅਗਨੀ ਭੇਂਟ ਨਾ ਕੀਤਾ ਜਾਵੇ, ਬਲਕਿ ਮ੍ਰਿਤ ਸਰੀਰ ਨੂੰ ਮੈਡੀਕਲ ਖੋਜਾਂ ਦੇ ਲਈ ਦਾਨ ਕੀਤਾ ਜਾਵੇ, ਤਾਂ ਉਸ ਪ੍ਰਣ ਨੂੰ ਪੂਰਾ ਕਰਦਿਆਂ ਹੋਇਆ ਪਰਿਵਾਰਕ ਮੈਂਬਰਾਂ ਨੇ ਉਹਨਾਂ ਦਾ ਮ੍ਰਿਤ ਸਰੀਰ ਮੈਡੀਕਲ ਖੋਜਾਂ ਦੇ ਲਈ ਦਾਨ ਕੀਤਾ ਹੈ। ਦੱਸ ਦਈਏ ਕਿ ਇਹ ਮ੍ਰਿਤ ਸਰੀਰ ਸੰਤੋਸ਼ ਮੈਡੀਕਲ ਕਾਲਜ ਬਿਹਾਰ, ਗਾਜ਼ੀਆਬਾਦ, ਯੂਪੀ ਦੇ ਮੈਡੀਕਲ ਕਾਲਜ ਲਈ ਦਾਨ ਕੀਤਾ ਗਿਆ ਹੈ। ਇਹ ਦਿੜਬਾ ਬਲਾਕ ਦਾ 17ਵਾਂ ਸਰੀਰਦਾਨ ਹੈ। ਦਿੜਬਾ ਸ਼ਹਿਰ ਦਾ 6ਵਾਂ ਸਰੀਰਦਾਨ ਹੈ। ਉਹਨਾਂ ਦੇ ਪਰਿਵਾਰ ਦੇ ਵਿੱਚ ਪਤਨੀ ਸਿਮਲੋ ਕੌਰ ਤੋਂ ਇਲਾਵਾ ਦੋ ਪੁੱਤਰ ਬਿੰਦਰ ਸਿੰਘ ਇੰਸਾਂ, ਜੋ ਕਿ ਕੈਮਰਾਮੈਨ ਸਮਿਤੀ ਵਿੱਚ ਸੇਵਾ ਕਰ ਰਹੇ ਨੇ, ਧਰਮਿੰਦਰ ਸਿੰਘ ਇੰਸਾਂ ਅਤੇ ਧੀ ਬਿੰਦਰੀ ਕੌਰ ਦੇ ਪਰਿਵਾਰ ਵੀ ਮਾਨਵਤਾ ਭਲਾਈ ਦੇ ਕੰਮਾਂ ਵਿੱਚ ਵੱਧ ਚੜ੍ਹ ਕੇ ਲੱਗੇ ਹੋਏ ਹਨ। ਇਸ ਮੌਕੇ ਟਰੱਕ ਯੂਨੀਅਨ ਪ੍ਰਧਾਨ ਅਵਤਾਰ ਸਿੰਘ ਨੇ ਆਖਿਆ ਕਿ ਪ੍ਰੇਮੀ ਹਰੀ ਸਿੰਘ ਬਹੁਤ ਹੀ ਨੇਕ ਇਨਸਾਨ ਸਨ ਅਤੇ ਉਹਨਾਂ ਨੇ ਜੋ ਇਹ ਮਾਨਵਤਾ ਤੇ ਸਰੀਰਦਾਨ ਕਰਕੇ ਪਰਉਪਕਾਰ ਕੀਤਾ ਹੈ, ਸਾਰੀ ਉਮਰ ਉਹਨਾਂ ਦਾ ਇਹ ਕਾਰਜ ਦੁਨੀਆ ਯਾਦ ਰੱਖੇਗੀ।
ਮੇਰਾ ਨਾਮ ਅਵਤਾਰ ਸਿੰਘ, ਪ੍ਰਧਾਨ ਟਰੱਕ ਯੂਨੀਅਨ ਦਿੜਬਾ। ਇਹ ਸਾਡਾ ਬਾਈ ਜੀ ਟਰੱਕ ਆਪਰੇਟਰ ਵੀ ਸੀ ਤੇ ਸਾਡਾ ਟਰੱਕ ਯੂਨੀਅਨ ਦਾ ਸਾਡੇ ਗਰੁੱਪ ਦਾ ਮੈਂਬਰ ਵੀ ਸੀ ਤੇ ਤਿੰਨ ਵਾਰੀ ਇਹ ਸਾਬਕਾ ਐਮਸੀ ਰਹੇ ਨੇ। ਬਹੁਤ ਵਧੀਆ ਇਨਸਾਨ ਤੇ ਇਹਦੇ ਜਾਣ ਨਾਲ ਸਾਨੂੰ ਬਹੁਤ ਜ਼ਿਆਦਾ ਦੁੱਖ ਹੋਇਆ। ਸਾਰੀ ਟਰੱਕ ਯੂਨੀਅਨ ਇੱਥੇ ਪਹੁੰਚੀ ਹੋਈ ਹੈ ਤੇ ਅੱਜ ਇਹਦੀ ਬਾਡੀ ਦਾਨ ਕਰ ਰਹੇ ਨੇ। ਇਹ ਸਰਸੇ ਡੇਰੇ ਨਾਲ ਬਹੁਤ ਟਾਈਮ ਤੋਂ ਜੁੜਿਆ ਹੋਇਆ ਸੀ ਤੇ ਬਹੁਤ ਵਧੀਆ ਉਪਰਾਲਾ ਹੈ।
ਕਿਉਂਕਿ ਆਪਣੀ ਇੱਛਾ ਮੁਤਾਬਕ ਸਰੀਰਦਾਨ ਕੀਤਾ ਜਾਂਦਾ ਜੀ। ਤਾਂ ਇਹਨਾਂ ਦੀ ਇੱਛਾ ਸੀ, ਇਹਨਾਂ ਨੇ ਉੱਥੇ ਫਾਰਮ ਭਰੇ, ਇਸ ਕਰਕੇ ਅੱਜ ਇਹ ਜਿਹੜਾ ਸਰੀਰਦਾਨ ਹੋ ਰਿਹਾ ਹੈ, ਇਹ ਸਰੀਰਦਾਨ ਕੀਤਾ ਗਿਆ ਪਰਿਵਾਰ ਵੱਲੋਂ। ਇਹ ਬਹੁਤ ਬੜੀ ਮਤਲਬ ਕਿ ਉਹ ਹੈ।
ਕਿੱਥੇ ਜਾਣਾ ਜੀ ਸਰੀਰ ਉਹਨਾਂ ਦਾ?
ਜਾਊਗਾ ਜੀ ਇਸ ਤੇ ਜੋ ਆਪਣਾ ਹਸਪਤਾਲ ਆ ਉਹਦੇ ਵਿੱਚ ਜਾਊਗਾ, ਤਾਂ ਇਹਦੇ ਵਿੱਚੋਂ ਮਤਲਬ ਡਾਕਟਰ ਜਿਹੜੇ ਉਹ ਖੋਜਾਂ ਕਰਦੇ ਆ, ਤਾਂ ਇਹਦੇ ਘੱਟੋ ਘੱਟ 26 ਡਾਕਟਰ ਇਸ ਤੇ ਤਿਆਰ ਹੁੰਦੇ ਜੀ, ਤੇ ਇਸ ਵਾਸਤੇ ਸਰੀਰਦਾਨ ਕੀਤਾ ਜਾਂਦਾ ਜੀ। ਸਾਡੇ ਪੂਜਨੀਕ ਗੁਰੂ ਜੀ ਦੇਣਾ ਜੀ, ਉਪਰਾਲਾ ਕੋਈ ਕੁਛ ਨਹੀਂ ਕਰ ਸਕਦਾ, ਕਿਸੇ ਦੀ ਮਤਲਬ ਹਿੰਮਤ ਨਹੀਂ ਪੈਂਦੀ। ਇਹ ਜਿਹੜਾ ਉਹਨਾਂ ਨੇ ਮਤਲਬ ਮਾਰਗ ਚਲਾਇਆ ਹੈ, ਉਹ ਤੇ ਇਨਸਾਨ ਚੱਲਦੇ ਹੋਏ ਇਹ ਤਾਂ ਇਹ ਸੰਭਵ ਹੈ ਵੀ ਅਸੀਂ ਇਹ ਸਰੀਰਦਾਨ ਕਰਦੇ ਨਹੀਂ, ਸਾਡੀ ਕੋਈ ਤਾਕਤ ਨਹੀਂ।
ਹੋਣ ਦੇ ਨਾਤੇ ਸਾਡੇ ਟਰੱਕ ਯੂਨੀਅਨ ਦੇ ਪ੍ਰਧਾਨ ਜੀ ਨੇ, ਸਾਨੂੰ ਦਿੜਬੇ ਨੂੰ ਬਹੁਤ ਵੱਡਾ ਘਾਟਾ ਪਿਆ ਹੈ। ਜਿਹੜੀ ਅੱਜ ਵਾਲਾ ਕੰਮ ਹੋ ਰਿਹਾ ਹੈ, ਇਹ ਬਹੁਤ ਵੱਡਾ ਹੋ ਰਿਹਾ ਹੈ। ਅਸੀਂ ਜਦੋਂ ਸਿਵਿਆਂ 'ਚ ਜਾਂਦੇ ਹਾਂ, ਉਸ ਨੂੰ ਅੱਗ ਲਾ ਕੇ ਆ ਜਾਂਦੇ ਹਾਂ, ਉਹਦੀ ਰਾਖ ਬਣ ਜਾਂਦੀ ਹੈ। ਜਿਹੜਾ ਅੱਜ ਹਰੀ ਐਮਸੀ ਦਾ ਸਰੀਰ ਹੈ, ਅੱਜ ਉੱਥੇ ਜਾਊਗਾ ਗਾਜ਼ੀਆਬਾਦ, ਉੱਥੇ ਜਾ ਕੇ ਜਿਹੜੇ ਡਾਕਟਰ ਨੇ ਇਹਨਾਂ ਦੀ ਉਹ ਕਰਨਗੇ, ਉਹਦੇ ਵਿੱਚੋਂ ਪਤਾ ਨਹੀਂ ਕਿਹਦੇ ਇਹਦਾ ਸਮਾਨ ਕਿਹਦੇ ਕੰਮ ਆਊਗਾ, ਕਿਹੜੀ ਆਤਮਾ ਦੇ ਕੰਮ ਆਊਗਾ। ਅੱਜ ਸਾਨੂੰ ਇਸ ਦਿੜਬੇ ਦੇ ਵਿੱਚ ਬਹੁਤ ਵੱਡਾ ਅਫਸੋਸ ਹੈ ਔਰ ਸਾਡਾ ਐਮਸੀ ਸਾਹਿਬ ਤੇ ਜਿਹੜੇ ਕਿ ਬਹੁਤ ਕਈ ਵਾਰ ਜਿੱਤ ਚੁੱਕੇ ਤੇ, ਕਿਉਂਕਿ ਇਹਨਾਂ ਦੀ ਜੇ ਲੋਕਾਂ 'ਚ ਵਧੀਆ ਪ੍ਰਭਾਵ ਤੀ ਤਾਂ ਜਿੱਤੇ ਤੇ, ਲੋਕਾਂ 'ਚ ਪਿਆਰ ਤੀ, ਮੁਹੱਬਤ ਤੀ ਤਾਂ ਜਿੱਤੇ ਹੋਏ ਤੇ। ਇਸ ਗੱਲ ਨੂੰ ਕਿ ਦਿੜਬੇ ਸਾਨੂੰ ਬਹੁਤ ਵੱਡਾ ਅੱਜ ਘਾਟਾ ਪਿਆ ਹੈ ਕਿ ਸਾਡਾ ਹਰੀ ਐਮਸੀ ਇੱਥੋਂ ਦੁਨੀਆ ਤੋਂ ਚਲਾ ਗਿਆ। ਚਲੋ ਮਾਲਕ ਉਹਨੂੰ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ sachkahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।